ਹੂੰ।
ਹਾਂਜੀ, ਸਵਾਗਤ ਹੈ ਜੀ ਤੁਹਾਡਾ Grewal nili ravi ਚੈਨਲ ਦੇ ਉੱਤੇ। ਦੋਸਤੋ, ਅੱਜ ਆਪਾਂ ਭਰ ਰਹੇ ਹਾਂ ਬਾਦਲ ਫਾਰਮ ਵਾਲੇ ਸ਼ਹਿਨਸ਼ਾਹ ਦਾ ਟੀਕਾ ਲਾ ਰਹੇ ਹਾਂ ਆਪਣੀ ਮੱਝ ਦੇ, ਤੇ ਬਾਈ ਡਾਕਟਰ ਸਤਨਾਮ ਆਇਆ ਏ ਆਈ ਕਰਨ, ਤੇ ਬਾਈ ਬਹੁਤ ਸੋਹਣਾ ਕੰਮ ਕਰਦਾ, ਆਪਣੇ ਫਾਰਮ ਦੀ ਸਾਰੀ ਦੇਖਭਾਲ ਬਾਈ ਕਰਦਾ। ਤੇ ਇਹ ਰਹਿ ਗਿਆ ਆਪਣੇ ਫਾਰਮ ਦਾ ਗੇਟ, ਗਰੇਵਾਲ ਫਾਰਮ। ਤੇ ਆਓ ਤੁਹਾਨੂੰ ਆਪਣੀ ਮੱਝ ਦਿਖਾ ਲਈਏ ਜਿਹੜੀ ਤੇ ਟੀਕਾ ਲਾਉਣਾ। ਤੇ ਇੱਧਰ ਆਪਾਂ ਪਸ਼ੂਆਂ ਨੂੰ ਪਾਣੀ ਪਿਆ ਰਹੇ ਹਾਂ, ਤੇ ਇੱਧਰ ਖੜੇ ਨੇ ਆਪਣੀ ਸਕੂਨ ਤੇ ਰਾਣੀ ਸੁੰਦਰਾ। ਦੋਸਤੋ, ਮੱਝ ਆਪਣੀ ਬਹੁਤ ਸੀਲ ਠੰਡੀ ਹੈ। ਇਹ ਆਪਾਂ ਦੋ ਮਹੀਨੇ ਦੀ ਸੂਈ ਲੈ ਕੇ ਆਏ ਸੀਗੇ, ਤੇ ਇਹਨੇ ਆਪਣੇ ਲਵੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਹੈ, ਤੇ ਮਾਲਕਾਂ ਨੇ ਉਦੋਂ ਚੌਦਾਂ ਪੰਦਰਾਂ ਕਿਲੋ ਦੱਸਿਆ ਸੀ। ਤੇ ਮੱਝ ਦੇਖੋ ਦੋਸਤੋ, ਟੇਢੇ ਕੱਟ ਦੀ ਤੇ ਬਹੁਤ ਹੀ ਠੰਡੀ ਮੱਝ ਹੈ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਹੈ। ਤੇ ਟੀਕਾ ਆਪਾਂ ਥੋੜ੍ਹਾ ਜਿਹਾ ਇਹਦੇ ਲੇਟ ਕਰਤਾ ਸੀ, ਕਿਉਂਕਿ ਆਪਾਂ ਸ਼ਹਿਨਸ਼ਾਹ ਦਾ ਟੀਕਾ ਲਾਉਣਾ ਸੀ ਇਹਦੇ, ਤੇ ਟੀਕੇ ਆਪਾਂ ਨੂੰ ਬੜੇ ਮੁਸ਼ਕਲ ਨਾਲ ਮਿਲੇ ਸ਼ਹਿਨਸ਼ਾਹ ਦੇ, ਤੇ ਇਸ ਕਰਕੇ ਥੋੜ੍ਹੀ ਲੇਟ ਕਰਤੀ। ਇਹ ਸੂਈ ਨੂੰ ਕਾਫੀ ਟਾਈਮ ਹੋ ਗਿਆ ਤੇ ਟੀਕੇ ਦੇ ਚੱਕਰ 'ਚ ਲੇਟ ਕਰਤੀ। ਲਓ ਜੀ, ਡਾਕਟਰ ਨੇ ਟੀਕਾ ਕਰ ਲਿਆ ਰੈਡੀ, ਤੇ ਆਪਾਂ ਮੱਝ ਦੇ ਸ਼ਹਿਨਸ਼ਾਹ ਲਾ ਦੇਣਾ ਹੈ। ਜਦੋਂ ਦੋਸਤੋ ਸ਼ਹਿਨਸ਼ਾਹ ਦਾ ਰਿਜ਼ਲਟ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਤੇ ਆਪਣੇ ਚੈਨਲ ਨਾਲ ਜੁੜੇ ਰਹੋ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਨਾਲ ਬੈਲ ਆਈਕਨ ਦਬਾ ਲਿਓ, ਤਾਂ ਜੋ ਆਪਣੇ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਜੋ ਸੱਜਣੋ, ਹੁਣ ਆਪਾਂ ਭਰਦੇ ਹਾਂ ਆਪਣੀ ਮੱਝ ਦੇ ਟੀਕਾ। ਤੇ ਮੱਝ ਆਪਣੀ ਬਹੁਤ ਠੰਡੀ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਮੱਝ ਦੀ ਹੁਣ ਏ ਆਈ ਕੰਪਲੀਟ ਕਰ ਦੇਣੀ ਆਪਾਂ ਨੇ, ਤੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ।
ਬਾਅਦ ਚ ਕੱਟ ਲਾਂਗੇ ਵਿੱਚ।
ਨੀਲੀ ਰਾਵੀ ਨਸਲ ਦੋਸਤੋ, ਆਪਾਂ ਤਾਂ ਫੈਨ ਆ ਨੀਲੀ ਦੇ, ਤੇ ਨੀਲੀ ਬਹੁਤ ਠੰਡੀ ਹੈ। ਤੇ ਬਾਕੀ ਤੁਸੀਂ ਆਪਣੀ ਮੱਝ ਚੈੱਕ ਕਰ ਸਕਦੇ ਹੋ, ਬਹੁਤ ਠੰਡੀ ਸੀਲ। ਤੇ ਲਓ ਜੀ, ਬਹੁਤ ਪੁਰਾਣੀ ਰੇਸ ਸੀ ਸ਼ਹਿਨਸ਼ਾਹ ਝੋਟੀ ਦਾ ਟੀਕਾ ਭਰਨ ਦੀ, ਤੇ ਅੱਜ ਉਹ ਪੂਰੀ ਹੋ ਗਈ ਆ, ਤੇ ਆਪਣਾ ਆਪਣੀ ਮੱਝ ਦੇ ਲਾਤਾ ਸ਼ਹਿਨਸ਼ਾਹ।
ਨਾ ਨਾ, ਕੱਟ ਕੇ ਜਮੀ ਛੋਟੀ ਜੀ।
ਬਹੁਤ ਹੀ ਚੰਗੇ ਰਿਕਾਰਡ ਦਾ ਬੁੱਲ ਹੈ। ਤੇ ਬਾਦਲ ਸਾਹਿਬ ਨੇ ਪਾਕਿਸਤਾਨ ਚੋਂ ਹੀਰਾ ਸਾਹਣ ਖਰੀਦਿਆ ਸੀ ਤੇ ਦੋ ਮੱਝਾਂ ਖਰੀਦੀਆਂ ਸੀ, ਤੇ ਉਹਨਾਂ ਦੇ ਫਾਰਮ 'ਤੇ ਆ ਕੇ ਪੈਦਾ ਹੋਇਆ ਸੀ।
ਦਿਖਾ ਦੇ।
ਲਓ ਜੀ, ਕਰੋ ਚੈੱਕ ਸ਼ਹਿਨਸ਼ਾਹ ਦਾ ਟੀਕਾ। ਆਪਣੀ ਵੀਡੀਓ ਨੂੰ ਦੇਖਣ ਲਈ ਧੰਨਵਾਦ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਫੋਲੋ ਜ਼ਰੂਰ ਕਰਿਓ।